ਪਿੰਡ ਬੰਡਾਲੇ ਖੜੇ ਆ, ਪਾਣੀ ਵੇਖ ਲਓ ਕਿੰਨਾ ਕਿੰਨਾ ਇੱਥੇ ਹੋ ਗਿਆ ਵਾ। ਰਾਤ ਦਾ ਟਾਈਮ ਹੁੰਦਾ ਜਾ ਰਿਹਾ ਤਾਂ ਪਾਣੀ ਹੋਰ ਵਧਣਾ ਜੀ। ਪਿੱਛੋਂ ਹੈਡ ਤੋਂ ਜਿਹੜੇ ਪਾਣੀ ਹੋਰ ਵਧਣ ਦੀ ਸੰਭਾਵਨਾ ਵਾ, ਪਰ ਪ੍ਰਸ਼ਾਸਨ ਵੱਲੋਂ ਇੱਥੇ ਕੋਈ ਪ੍ਰਬੰਧ ਦਿਖਦਾ ਨਹੀਂਗਾ। ਨਾ ਕੋਈ ਮੰਨ ਲਓ ਜੇ ਕੋਈ ਇੱਥੇ ਐਮਰਜੈਂਸੀ ਪੈ ਜਾਂਦੀ ਆ, ਕੋਈ ਬੰਨ ਦੇ ਪ- ਅਗਲੇ ਬੰਨੇ ਨਾ ਕੋਈ ਬੇੜੀਆਂ ਵਗੈਰਾ ਜਾਂ ਕੁਝ ਕਿਸ਼ਤੀਆਂ ਵਗੈਰਾ ਦਾ ਕੋਈ ਪ੍ਰਬੰਧ ਹੈਗਾ। ਜੇ ਕੋਈ ਇੱਥੋਂ ਕਿਸੇ ਨੂੰ ਰਾਤ ਨੂੰ ਕੱਢਣਾ ਪੈ ਜੇ, ਕਿਸੇ ਨੂੰ ਰੈਸਕਿਊ ਕਰਨਾ ਪੈ ਜੇ, ਕੋਈ ਅਬੀ ਨਬੀ ਹੋ ਜੇ, ਕੋਈ ਬਿਮਾਰ ਹੋ ਜੇ ਜਾਂ ਕੁਝ, ਤੇ ਉਹਨੂੰ ਕਿੱਦਾਂ ਕਰਨਾ ਵਾ? ਪਾਣੀ ਦਾ ਰਾਤ ਨੂੰ ਹੋਰ ਵੱਧ ਰਿਹਾ, ਪਿੱਛੋਂ ਜਿਹੜਾ ਹੈਡ ਤੋਂ ਪਾਣੀ ਪੰਜ ਪੰਜ ਦਸ ਦਸ ਹਜ਼ਾਰ ਕਿਊਸਕ ਵਧੀ ਜਾਂਦਾ ਵਾ। ਇਹ ਬੇਨਤੀ ਆ ਪ੍ਰਸ਼ਾਸਨ ਨੂੰ ਜਾਂ ਕੋਈ ਵੀ ਜਿਹੜਾ ਅਧਿਕਾਰੀ ਸੁਣਦਾ ਵਾ, ਜਿਨ੍ਹਾਂ ਦੀ ਇੱਧਰ ਡਿਊਟੀਆਂ ਲੱਗੀਆਂ, ਉਹ ਆਪਦੀਆਂ ਡਿਊਟੀ ਨੂੰ ਸਮਝਦੇ ਹੋਏ ਇੱਥੇ ਬੰਦੋਬਸਤ ਕਰਕੇ ਰੱਖੋ। ਇੱਧਰ ਵੀ ਗੇੜਾ ਲਗਾਓ। ਹੁਣ ਤੁਸੀਂ ਤੁਰ ਕੇ ਤਾਂ ਆ ਨਹੀਂ ਸਕਦੇ, ਜਿੱਦਾਂ ਵੀ ਕੋਈ ਆਪਣਾ ਬੇੜੀ ਰਾਹੀਂ ਜਾਂ ਕਿਸੇ ਚੀਜ਼ ਰਾਹੀਂ ਆ ਕੇ ਜਿਹਨੂੰ ਕਿਸੇ ਨੂੰ ਕੋਈ ਜ਼ਰੂਰਤ ਆ ਜਾਂ ਕਿਸੇ ਨੂੰ ਕੋਈ ਲੋੜ ਪੈ ਜੇ ਤੇ ਉਹਨੂੰ ਨ- ਕੋਈ ਨੰਬਰ ਪ੍ਰੋਵਾਈਡ ਕਰਾਓ। ਕੋਈ ਪ੍ਰਸ਼ਾਸਨ ਵੱਲੋਂ ਨੰਬਰ ਹੀ ਨਹੀਂ ਪ੍ਰੋਵਾਈਡ ਕਰਾਇਆ, ਅਸੀਂ ਕਿਹੜੇ ਨੰਬਰ ਤੇ ਕਾਲ ਕਰਾਂਗੇ ਜੇ ਸਾਨੂੰ ਲੋੜ ਪੈ ਜੇ? ਕੋਈ ਸਾਨੂੰ ਨੰਬਰ ਪ੍ਰੋਵਾਈਡ ਕਰਾਓ, ਕੋਈ ਬੰਦਾ ਦੱਸੋ ਕਿਹੜਾ ਮੇਨ ਇੱਥੇ, ਕਿਹਦੇ ਨਾਲ ਅਸੀਂ ਗੱਲ ਕਰ ਸਕਦੇ ਹਾਂ। ਕੋਈ ਬਹੁਤ ਢਿੱਲਾ ਕੰਮ ਆ ਜਿਹੜਾ ਇੱਥੇ ਚੱਲ ਰਿਹਾ ਵਾ। ਧੰਨਵਾਦ। ਹਾਂਜੀ, ਸਵੇਰ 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 ਤੇਈ ਵਾਲੇ ਹਾਲਾਤ ਆ ਜਿਹੜੇ ਬੰਡਾਲੇ ਪਿੰਡ ਦੇ ਬਿਲਕੁਲ ਬਣ ਚੁੱਕੇ ਆ। ਕੱਲ ਝੋਨੇ ਜਿਹੜੇ ਮਾੜੇ ਮੋੜੇ ਦੀਦੇ ਸੀ, ਅੱਜ ਕੁਛ ਨਹੀਂ। ਜਿੱਥੋਂ ਤੱਕ ਤੁਸੀਂ ਦੂਰ ਤੱਕ ਕੈਮਰੇ ਰਾਹੀਂ ਵੇਖੋਗੇ, ਸਾਰਾ ਚਾਰ ਚੁਫੇਰੇ ਤੁਹਾਨੂੰ ਪਾਣੀ ਪਾਣੀ ਨਜ਼ਰ ਆਊਗਾ, ਕੋਈ ਕਿਤੇ ਦੂਰ ਤੱਕ ਨਹੀਂ ਨਜ਼ਰ ਆਊਗਾ। ਇੱਧਰ ਵੀ ਪਿੰਡ ਆ, ਪਿੰਡ ਦੇ ਉੱਤੋਂ ਦੀ ਜੇ ਕਰਕੇ ਨਿਗਾਹ ਮਾਰੀਏ ਤੇ ਅੱਗੇ ਉਹ ਸਾਰਾ ਜਿਹੜਾ ਪਾਣੀ ਪਾਣੀ ਦਿਖਦਾ। ਬਹੁਤ ਨਾਜ਼ੁਕ ਹਾਲਾਤ ਆ ਜਿਹੜੇ ਬਣ ਗਏ ਆ। ਫਸਲਾਂ ਬਿਲਕੁਲ ਹੀ ਖਰਾਬ ਹੋ ਗਈਆਂ, ਸੌ ਪਰਸੈਂਟ ਹੀ ਸੌ ਪਰਸੈਂਟ ਹੀ ਨੁਕਸਾਨ ਆ ਜਿਹੜਾ ਬੰਡਾਲੇ ਤੇ ਹੋਰਨਾਂ ਪਿੰਡਾਂ ਦਾ ਹੋ ਗਿਆ ਵਾ। ਆ ਵੇਖ ਸਕਦੇ ਤੁਸੀਂ, ਅੱਗੇ ਰੁੱਖ ਆ ਜਾਂਦੇ, ਪੂਰਾ ਪਤਾ ਨਹੀਂ ਲੱਗਦਾ। ਜਿੱਦਾਂ ਇੱਧਰ ਆ ਇਦਾਂ ਹੀ ਸਾਰੇ ਤੁਹਾਨੂੰ ਚਾਰ ਚੁਫੇਰੇ ਦਿਖੂਗਾ। ਆੜੇ ਮਾੜੇ ਮਾੜੇ ਪੱਤੇ ਹੀ ਦੇਖਦੇ, ਝੋਨਾ ਉੱਚਾ ਜਿਹੜਾ ਕੋਈ ਕਿੱਲਾ ਦੋ ਕਿੱਲੇ ਥਾਂ, ਬਾਕੀ ਸਭ ਖਰਾਬ ਆ।
ਮੇਰਾ ਬਹੁਤੇ ਮੰਦਾ ਹਾਲ ਆ।